ਕਦੇ ਪੁਲਿਸ ਅਧਿਕਾਰੀ ਵੀ ਘਰੇ ਚੋਰੀ ਹੋਈ ਹੈ ਕੀ ਪੂਰਾ ਮਾਮਲਾ ਕਿ ਸਭ ਜਿਹੜੀ ਚੋਰੀ ਹੋਈ ਇਹ ਕੱਲ ਇਹ ਦੀ ਘਟਨਾ ਹੈਗੀ ਇਹਦੇ ਵਿੱਚ ਦੋ ਲੇਡੀ ਜਿਹੜੀਆਂ ਹੈਗੀਆਂ ਨਾ ਘਰ ਦੇ ਵਿੱਚ ਐਂਟਰ ਹੋ ਕੇ ਘਰ ਦੇ ਵਿੱਚੋਂ ਉਹਨਾਂ ਨੇ ਗਹਿਣੇ ਤੇ ਨਕਦੀ ਜਿਹੜੀ ਹੈਗੀ ਹੈ ਚੋਰੀ ਕਰਕੇ ਫਰਾਰ ਹੋ ਗਈਆਂ ਇਸ ਸਬੰਧ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਨੰਬਰ 140 ਦਰਜ ਰਜਿਸਟਰ ਕਰ ਲਿਆ ਫਰਦਰ ਜਿਹੜੀ ਹੈਗੀ ਇਹਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਤੇ ਇਹ ਇਨਵੈਸਟੀਗੇਸ਼ਨ ਕਰ ਰਹੇ ਵੀ ਇਹਨਾਂ ਦੇ ਨਾਲ ਹੋਰ ਕਿਹੜੇ-ਕਿਹੜੇ ਸ਼ਾਮਲ ਸੀਗੇ ਬੰਦੇ ਕਿ ਜਿਹਨਾਂ ਨੇ ਇਸ ਚੋਰੀ ਦੀ ਵਾਰਤਾ ਦੇ ਵਿੱਚ ਇਹਨਾਂ ਦਾ ਸਾਥ ਦਿੱਤਾ ਸਰ ਕਿੰਨੇ ਦੀ ਚੋਰੀ ਹੋਈ ਹੈ ਇਹਦੇ ਵਿੱਚ ਕੁਝ ਗਹਿਨੇ ਤੇ ਕੁਝ ਨਕਦੀ ਤਕਰੀਬਨ 20 ਲੱਖ ਦੇ ਆਰਾਊਂਡ ਜਿਹੜੀ ਹੈਗੀ ਚੋਰੀ ਦੀ ਜਿਹੜੀ ਬਾਉਂਟ ਹੈਗੀ ਸਰ ਇਹਨਾਂ ਦਾ ਨਾਮ ਕੀ ਹੈ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ ਕਿਸ ਰੈਂਕ ਦੇ ਆਹ ਦੇਖੋ ਕੁਝ چیزਾਂ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਬਟ ਉਹ ਸਾਡੇ ਇੱਥੇ ਬਟੰਡਾ ਦੇ ਵਿੱਚ ਹੀ ਪੁਲਿਸ ਅਧਿਕਾਰੀ ਨੇ ਜਿਹੜੇ ਸੀਆਈਡੀ ਯੂਨਿਟ ਦੇ ਵਿੱਚ ਤਾਇਨਾਤ ਨੇ ਸੋ ਮਾ ਸਾਡੀ ਟੀਮ ਜਿਹੜੀ ਹੈਗੀ ਉਸ ਉਸ ਬੰਦੇ ਵਿੱਚ ਅਸੀਂ ਫਾਰਮ ਕਰਕੇ ਜਲਦੀ ਜਲਦੀ ਜਿਹੜੀ ਹੈਗੀ ਸਾਡੀ ਕੋਸ਼ਿਸ਼ ਹੈ ਉਹਨਾਂ ਨੂੰ ਗ੍ਰਫਤਾਰ ਕੀਤਾ ਜਾਵੇ ਤੇ ਜਿਹੜਾ ਸੋਨਾ ਤਾਂ ਕਨੇ ਹੈਗੇ ਆ ਤੇ ਜਿਹੜੀ ਨਗਦੀ ਹੈਗੀ ਉਹਨੂੰ ਬਰੰਦ ਕੀਤਾ ਜਾਵੇ ਸਰ ਪਤਾ ਲੱਗੇ ਰਿਹਾ ਕੀ ਕਰ ਰਹੇ ਸੀ ਪਹਿਲਾਂ ਤੋਂ ਮਹਿਲਾ ਕਿਦਦੀਆਂ ਕਿਵੇਂ ਆ ਆ ਦੇਖੋ ਕੰਮ ਕਰਨ ਦੇ ਬਹਾਨੇ ਜਿਹੜੀ ਹੈਗੀ ਘਰ ਦੇ ਵਿੱਚ ਐਂਟਰ ਹੋਈਆਂ ਸੀ ਵੀ ਅਸੀਂ ਕੰਮ ਕਰਨ ਵਾਲੀਆਂ ਹੈਗੀਆਂ ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਜਿਹੜੀ ਹੈਗੀ ਉਸ ਤੋਂ ਪਹਿਲਾਂ ਇੱਕ ਦੋ ਦਿਨਾਂ ਦੇ ਘਰਾਂ ਦੇ ਵਿੱਚ ਵੀ ਜਿਹੜੀ ਵੀ ਪਹਿਲਾਂ ਉਹਨਾਂ ਨੇ ਪੁੱਛਤਾਛ ਕੀਤੀ ਸੀਗੀ ਤੋ ਥੋੜੀ ਬਹੁਤ ਡੈਫੀਨਿਟਲੀ ਕੋਈ ਨਾ ਕੋਈ ਉਹਨਾਂ ਦੇ ਨਾਲ ਰਕੀ ਵੀ ਕੀਤੀ ਹੋਊਗੀ ਤੇ ਨਾਲ ਕੁਝ ਨਾ ਕਿਸ ਨੇ ਹੋਰ ਨੇ ਵੀ ਉਹਨਾਂ ਦਾ ਸਾਥ ਵੀ ਦਿੱਤਾ ਹੋਊਗਾ